ਕਦੀ ਵਿਚਾਰ ਕੀਤਾ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਆਂ, ਭਜਨ ਬੰਦਗੀ ਤੇ ਬੈਠਦੇ ਆਂ, ਗੁਰਦੁਆਰਾ ਸਾਹਿਬ 'ਚ ਬੈਠੇ ਹੁੰਦੇ ਆਂ, ਕਿਤੇ ਸਤਸੰਗ ਦੇ ਵਿੱਚ ਬੈਠੇ ਹੁੰਦੇ ਆਂ, ਉਦੋਂ ਨੀਂਦ ਕਿਉਂ ਆਉਂਦੀ ਹੈ? ਇਹ ਤਜਰਬਾ ਸਾਰਿਆਂ ਨਾਲ ਹੋਇਆ, ਸਾਡੇ ਨਾਲ। ਜਦੋਂ ਵੀ ਮਾਲਕ ਦੀ ਯਾਦ ਦੇ ਵਿੱਚ ਜੁੜਦੇ ਆਂ, ਉਦੋਂ ਸਾਨੂੰ ਫਟ ਜਣੇ ਦੀ ਨੀਂਦ ਆ ਜਾਂਦੀ ਹੈ। ਪਰ ਜਦੋਂ ਕੋਈ ਅਸੀਂ ਫਿਲਮ ਦੇਖਦੇ ਆਂ ਜਾਂ ਕੋਈ ਐਂਟਰਟੇਨਮੈਂਟ ਦੀਆਂ ਚੀਜ਼ਾਂ, ਦੁਨਿਆਵੀ ਚੀਜ਼ਾਂ ਦੇਖਦੇ, ਉਦੋਂ ਸਾਨੂੰ ਕਦੀ ਨੀਂਦ ਨਹੀਂ ਆਉਂਦੀ। ਪਤਾ ਹੈ ਕਿਉਂ? ਕਿਉਂਕਿ ਨੀਂਦ ਹਮੇਸ਼ਾ ਮਾਂ ਦੀ ਗੋਦ ਦੇ ਵਿੱਚ ਆਉਂਦੀ ਹੈ। ਨੀਂਦ ਇਸ ਕਰਕੇ ਆਉਂਦੀ ਹੈ ਕਿ ਮਾਂ ਦੇ ਪਿਆਰ ਦੇ ਨਿੱਘ ਦਾ ਸਵਾਦ ਆ ਰਿਹਾ। ਜਦੋਂ ਕਿਤੇ ਮਾਲਕ ਦੀ ਯਾਦ ਦੇ ਵਿੱਚ ਬੈਠੇ ਨੀਂਦ ਦਾ ਅਹਿਸਾਸ ਹੋਣ ਲੱਗ ਜਾਵੇ, ਤਾਂ ਸਮਝ ਲਈਏ ਕਿ ਤਾਰ ਜੁੜ ਰਹੀ ਹੈ, ਗੱਲ ਬਣ ਰਹੀ ਹੈ। ਮਾਂ ਦੇ ਪਿਆਰ 'ਚ ਹੀ ਨੀਂਦ ਆਉਂਦੀ ਹੈ, ਬਾਹਰ ਦੁਨਿਆਵੀ ਚੀਜ਼ਾਂ 'ਚ ਕਦੀ ਨੀਂਦ ਨਹੀਂ ਆਉਂਦੀ। ਔਰ ਵੈਸੇ ਵੀ ਨੀਂਦ ਦੀ ਅਵਸਥਾ ਇਹ ਵੀ ਭਜਨ ਬੰਦਗੀ ਦੇ ਨਾਲ ਜੁੜੀ ਹੈ, ਵੀ ਮਾਲਕ ਦੀ ਯਾਦ, ਮਾਲਕ ਦੇ ਪਿਆਰ ਨਾਲ ਜੁੜੀ ਹੈ। ਕਹਿੰਦੇ ਆ ਕਿ ਨੀਂਦ ਵੀ ਇਸ ਚੀਜ਼ ਦਾ ਸਬੂਤ ਹੈ, ਅਹਿਸਾਸ ਹੈ ਕਿ ਸਾਡੀ ਗੱਲ ਬਣ ਰਹੀ ਹੈ। ਸੋ ਮਾਲਕ ਦੇ ਪਿਆਰ ਦੇ ਵਿੱਚ ਜੁੜੇ ਰਹੀਏ, ਮਾਲਕ ਦੀ ਪਿਆਰ ਦੀ ਗੋਦ ਦਾ ਨਿੱਘ ਮਾਣਦੇ ਰਹੀਏ।